ਨਵਦੀਪ ਹੋਣਾਂ ਦੇ ਫਾਦਰ ਸਾਹਿਬ ਨੇ। ਮੈਂ ਤੁਹਾਡੇ 2 ਮਿੰਟ ਹੀ ਲਊਂ, ਜ਼ਿਆਦਾ ਨਹੀਂ ਲਊਂਗਾ ਸਮਾਂ। ਏਅਰ ਬੈਡ ਵਗੈਰਾ ਤੁਸੀਂ ਸਾਰੇ ਲਾ ਲਏ ਆ ਕੰਨਾਂ ਦੇ ਵਿੱਚ, ਹੋਰ ਕੀ ਕੁਝ ਤਿਆਰੀ ਹੈਗੀ ਆ ਤੁਹਾਡੀ?
ਮੈਂ ਤਾਂ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਆਪਾਂ ਨੇ ਤਿਆਰੀ ਤੂਰੀ ਦੇਖੋ ਕੋਈ ਨਹੀਂ, ਆਪਾਂ ਤੋਂ ਹੱਥ ਜੋੜ ਕੇ ਅੱਗੇ ਚੱਲਣਾ ਆ ਔਰ ਸਤਨਾਮ ਵਾਹਿਗੁਰੂ ਕਾ ਜਾਪ ਕਰਕੇ ਅੱਗੇ ਚੱਲਣਾ ਆ ਔਰ ਸਭ ਨੂੰ ਇਹੀ ਸਮਝਾਣਾ ਵੀ ਭਾਈ ਨਾ ਨੁਕਸਾਨ ਉਧਰ ਹੋਵੇ, ਨਾ ਨੁਕਸਾਨ ਇੱਧਰ ਹੋਵੇ। ਆਪਾਂ ਨੇ ਆਪਣੀ ਮੰਗਾਂ ਮਨਵਾਉਣੀਆਂ, ਆਪਾਂ ਸਿਰਫ ਅੰਦੋਲਨ ਲੜਨ ਆਏ ਹੋਏ ਆ। ਇਸੇ ਕਰਕੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰ ਵੀ ਭਾਈ ਜਿਹਨੇ ਵੀ ਕੋਈ ਵੀ ਅੱਗੇ ਜਾਵੇ, ਬਿਲਕੁਲ ਜੱਤੀ ਜਥੇਬੰਦੀਆਂ ਦਾ ਕੋਈ ਆਰਡਰ ਜਾਂ ਕੋਈ ਉਹਨਾਂ ਦਾ ਮਤਲਬ ਵਿਚਾਰ ਵਟਾਂਦਰਾ ਕਰਕੇ ਫਿਰ ਆਪਾਂ ਅੱਗੇ ਜਾਣਾ ਆ। ਸਾਰਿਆਂ ਨੇ ਜਾਬਤੇ 'ਚ ਰਹਿਣਾ ਹੈ। ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਭ ਨੂੰ, ਜੇ ਤੁਹਾਡੀ ਵੀਡੀਓ ਐਸੇ ਸਾਰੇ ਆਪਣੇ ਸੰਗਤ 'ਚ ਘੁੰਮ ਜਾਵੇ ਵੀ ਤੁਸੀਂ ਨਮਕ ਤੇ ਪਾਣੀ ਜ਼ਰੂਰ ਨਾਲ ਰੱਖਣਾ ਹੈ ਤੇ ਉਹ ਆਕਸੀਜਨ ਖਤਮ ਕਰ ਦਿੰਦਾ ਹੈ ਔਰ ਨਮਕ ਔਰ ਪਾਣੀ ਹੀ ਉਸਕਾ ਇੱਕ ਹੱਲ ਹੈ। ਔਰ ਜਿਹਨੇ ਵੀ ਸੇਵਾ ਕਰਨੀ ਹੈ, ਆਪਣੀ ਬੋਰੀਆਂ ਚੱਕੋ, ਉਹਨੂੰ ਦੱਬੋ ਜਿਤਨਾ ਵੀ ਹੋ ਸਕਦਾ ਹੈ, ਪਰ ਰਹਿਣਾ ਜਾਬਤੇ 'ਚ ਹੈ। ਬਿਲਕੁਲ ਸਾਰੀ ਜਥੇਬੰਦੀਆਂ ਦਾ ਹੁਕਮ ਮੰਨ ਕੇ ਚੱਲਣਾ ਹੈ ਔਰ ਵਾਹਿਗੁਰੂ ਦਾ ਨਾਮ ਜਪ ਕੇ ਅੱਗੇ ਆਪਾਂ ਨੇ ਚੱਲਣਾ ਹੈ। ਇਹੀ ਮੇਰੀਆਂ ਨੇ ਬੇਨਤੀਆਂ, ਕਬੂਲ ਕਰਿਓ।
ਨੌਜਵਾਨ ਹੁਣ ਕੀ ਲੱਗਦਾ, ਪੂਰੇ ਜਾਬਤੇ ਦੇ ਵਿੱਚ ਹੈਗੇ ਨੇ?
ਬਿਲਕੁਲ।
ਜੋਸ਼ ਤਾਂ ਹੈ, ਜੋਸ਼ ਦੇ ਨਾਲ ਹੋਸ਼ ਦੀ ਬਹੁਤ ਲੋੜ ਹੈ।
ਬਿਲਕੁਲ, ਸਾਰਿਆਂ ਨੂੰ ਜੋਸ਼ ਵੀ ਹੈ ਔਰ ਹੋਸ਼ ਵੀ ਹੈ ਆ। ਸਭ ਨੌਜਵਾਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਆਪਾਂ ਨੇ 2020 ਔਰ 2021 ਕੇ ਅੰਦਰ ਅੰਦੋਲਨ ਲੜਿਆ ਆ, ਉਸੀ ਤਰ੍ਹਾਂ ਆਪਾਂ ਨੇ ਇਹ 2024 ਦਾ ਅੰਦੋਲਨ ਲੜਨਾ ਆ।
ਠੀਕ ਹੈ, ਧੰਨਵਾਦ। ਤਾਂ ਇਹ ਨਵਦੀਪ ਵਾਟਰ ਕੈਨਨ ਵਾਲੇ ਦੇ ਫਾਦਰ ਸਾਹਿਬ ਸੀਗੇ, ਜਿਨ੍ਹਾਂ ਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਹਦਾਇਤਾਂ ਦੇ ਤੌਰ ਦੇ ਉੱਪਰ ਦਿੱਤੀਆਂ। ਜੇਕਰ ਪਾਣੀ ਤੇ ਨਮਕ ਨਾਲ ਰੱਖੋ ਤੁਸੀਂ ਤੇ ਉਹਦੇ ਨਾਲ ਆਕਸੀਜਨ ਦਾ ਲੈਵਲ ਵੱਧ ਜਾਂਦਾ। ਤਾਂ ਖਾਲਸਾ ਜੀ ਸਾਡੇ ਨਾਲ ਨੇ। ਸਤਨਾਮ ਵਾਹਿਗੁਰੂ ਦਾ ਜਾਪ ਤੁਸੀਂ ਕਰ ਰਹੇ ਸੀਗੇ, ਇਸੇ ਤਰੀਕੇ ਨਾਲ ਅੱਗੇ ਵਧਣਾ?
ਇਸੇ ਤਰੀਕੇ ਨਾਲ ਜੀ, ਇਸੇ ਤਰੀਕੇ ਨਾਲ ਮਹਾਰਾਜ ਦਾ ਜਾਪ ਕਰਦੇ ਹੀ ਅੱਗੇ ਜਾਣਾ ਜੀ। ਕੋਈ ਸਾਡਾ ਹੋਰ ਭਾਵਨਾ ਦਾ ਮਕਸਦ ਨਹੀਂਗਾ।
ਕਈ ਵਾਰੀ ਇਹ ਵੀ ਹੁੰਦਾ ਨਾ ਵੀ ਦੂਸਰੇ ਪਾਸੇ ਵੀਡੀਓਜ਼ ਇਸ ਤਰ੍ਹਾਂ ਸ਼ੋਅ ਕੀਤੀਆਂ ਜਾਂਦੀਆਂ ਵੀ ਜਿਵੇਂ ਕਿਸਾਨ ਕੋਈ ਧੱਕਾ ਕਰ ਰਿਹਾ ਹੋਵੇ ਜਾਂ ਫਿਰ ਪੁਲਿਸ ਦੇ ਉੱਪਰ ਅਟੈਕ ਕਰ ਰਿਹਾ ਹੋਵੇ, ਇਦਾਂ ਦੀਆਂ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ, ਤੇ ਫਿਰ ਤੁਸੀਂ ਕਿਵੇਂ ਵਿਉਂਤਬੰਦੀ ਬਣਾਓਗੇ ਵੀ ਨੌਜਵਾਨਾਂ ਨੂੰ ਜਾਬਤੇ 'ਚ ਰੱਖਣਾ?
ਨੌਜਵਾਨ ਜੀ ਪੂਰੀ ਤਰ੍ਹਾਂ ਜਾਬਤੇ 'ਚ, ਜਿੱਦਾਂ ਜਥੇਬੰਦੀਆਂ ਆਖ ਰਹੀਆਂ ਆਪਾਂ ਨੂੰ, ਉਦਾਂ ਹੀ ਆਪਾਂ ਜਾਬਤੇ ਦੇ ਵਿੱਚ। ਨੌਜਵਾਨ ਪੀੜ੍ਹੀ, ਸਾਡੀ ਜਥੇਬੰਦੀਆਂ, ਸਾਡੇ ਨਿਹੰਗ ਫੌਜਾਂ ਸਾਰੀਆਂ ਜਾਬਤੇ ਦੇ ਵਿੱਚ ਆ। ਜਦੋਂ ਸਾਨੂੰ ਐਲਾਨ ਹੋਊਗਾ, 11 ਵਜੇ ਦੀ ਸਾਨੂੰ ਕਾਲ ਦਿੱਤੀ ਆ, ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਸਾਨੂੰ ਜਥੇਬੰਦੀ ਆਖੂਗੀ, ਉਸੇ ਤਰ੍ਹਾਂ ਹੀ ਅੱਗੇ ਵਧਾਂਗੇ।
ਉਹ ਜੇ ਤੁਹਾਡੀ ਤਿਆਰੀ ਹੈ, ਤੁਸੀਂ ਸਵੇਰੇ ਹੀ ਆ ਕੇ ਖੜ ਗਏ ਇੱਥੇ ਮੋਰਚੇ ਤੇ।
ਹਾਂਜੀ, ਪੂਰੀ ਤਿਆਰੀ ਹੈ ਜੀ, ਤਿਆਰੀ ਨਾਲ ਹੀ ਆਏ ਆ। ਹਾਂਜੀ, ਪੂਰੀ ਤਿਆਰੀ।
ਪਿੰਡੋਂ ਆਏ ਤੁਸੀਂ ਸਰਦਾਰ ਸਾਹਿਬ?
ਤਰਨ ਤਾਰਨ ਜ਼ਿਲ੍ਹਾ।
ਤਰਨਤਾਰਨ ਵਾਲੇ ਤਾਂ ਵੈਸੇ ਕਹਿੰਦੇ ਬਹੁਤੇ ਤੱਤੇ ਚੱਲਦੇ ਆ, ਤੁਸੀਂ ਟਾਈਮ ਨਾਲ ਹੀ ਆ ਗਏ।
ਟਾਈਮ ਨਾਲ, ਟਾਈਮ ਨਾਲ ਜੀ। ਦੇਖੋ, ਆਪਣਾ ਤੇ ਮੰਗਾਂ ਦੇ ਨਾਲ ਹੀ ਆ ਸਾਰਾ ਕੁਝ। ਤੇ ਆਪਾਂ ਨੂੰ ਤੇ ਮੰਗਾਂ, ਸਾਡੀਆਂ ਮੰਗਾਂ, ਸਾਡਾ ਕੋਈ ਕਿਸੇ ਨਾਲ ਕੋਈ ਈਗੋ ਨਹੀਂ ਗੀ ਵੀ ਅਸੀਂ ਜਾਣਾ ਹੀ ਜਾਣਾ। ਮੰਗਾਂ ਤੇ ਸਾਨੂੰ ਐਲਾਨ ਕਰ ਦੇਣੇ, ਅਸੀਂ ਅੱਗੇ ਜਾ ਕੇ ਕੀ ਲੈਣਾ?
ਆ ਵੀ ਜੇ ਘੰਟਾ ਪਹਿਲਾਂ ਵੀ ਐਲਾਨ ਕਰ ਦੇਣਗੇ ਤਾਂ ਤੁਸੀਂ ਮੁੜ ਜਾਓ?
ਬਾਕੀ ਐਲਾਨ ਤਾਂ ਵੀ ਕੋਈ ਚੱਕਰ ਨਹੀਂਗਾ ਸਾਨੂੰ ਮੰਗਾਂ ਦੇ ਨਾਲ। ਸਾਡੀਆਂ ਮੰਗਾਂ ਨੂੰ ਜੋ ਵੀ ਆ ਨਾ, ਉਹ ਸ਼ਾਂਤਮਈ ਇਹ ਚਾਹੁੰਦਾ ਵਾ ਅੰਦੋਲਨ ਵੀ ਸ਼ਾਂਤਮਈ ਅੰਦੋਲਨ ਹੋ ਕੇ ਨਿਬੜੇ।
ਪ੍ਰਬੰਧ ਬਹੁਤ ਨੇ ਪ੍ਰਸ਼ਾਸਨ ਦੇ ਅੱਗੇ ਜਾਣ ਨੂੰ ਰੋਕਣ ਦੇ ਲਈ, ਹੁਣ ਸਾਊਂਡ ਵਗੈਰਾ ਲਾਏ, ਕਹਿੰਦੇ ਕੰਨਾਂ 'ਚ ਉਹ ਦਿੱਕਤ ਆ ਸਕਦੀ ਆ।
ਹਾਂ, ਪ੍ਰਬੰਧ। ਹਾਂਜੀ ਹਾਂਜੀ
ਤੁਹਾਡੀ ਕੀ ਤਿਆਰੀ ਹੈ?
ਸਾਡੀ ਤਿਆਰੀ ਆ, ਐਨਕਾਂ ਦੀ ਤਿਆਰੀ ਆ, ਨਾਲ ਅਸੀਂ ਜਿਹੜੇ ਉਹ ਵਿੱਚ ਕੰਨਾਂ ਚ ਲਾਉਣਗਾ।
ਅਸੀਂ ਸਾਊਂਡ ਵਾਸਤੇ ਸਾਡੀ ਆਵੇ ਤਿਆਰੀ ਕਰਕੇ ਆਏ ਸਾਡੀਆਂ ਤਾਂ ਇਹੋ ਤਿਆਰੀਆਂ, ਅਸੀਂ ਤਾਂ ਹੋਰ ਕੁਝ ਕਰ ਨਹੀਂ ਸਕਦੇ।
ਸਾਰੇ ਤਿਆਰ ਕਰ ਲਿਆ ਆ, ਅਸੀਂ ਤਿਆਰੀਆਂ ਦੇ ਵਿੱਚ ਹੀ ਆਏ ਆ,
ਅੱਛਾ, ਰੂਹ ਨਾਲ।
ਖਾ ਰੂਹ ਕਾਟਨ ਲਾਵਾਂਗੇ।
ਰੂਮ ਕੱਢ ਲਾਵਾਂਗੇ, ਤਿਆਰੀਆਂ ਦੇ ਵਿੱਚ ਆਏ ਆ। ਬਾਕੀ ਆਪੋ ਆਪਣੇ ਪ੍ਰਬੰਧ ਕਰਕੇ ਜਿੰਨੇ ਵੀ ਇੱਥੇ ਆਏ ਆ, ਉਹ ਆਪਣੇ ਆਪਣੇ ਪ੍ਰਬੰਧ ਕਰਕੇ ਹੀ ਆਏ ਆ।
ਠੀਕ ਹੈ ਜੀ,
ਹਾਂ, ਆਪਣੇ ਵੱਲੋਂ ਵੀ ਪੂਰੇ ਪੂਰੇ ਫੁੱਲ ਫੁੱਲ ਪ੍ਰਬੰਧ ਆ।
ਪਰ ਫਿਰ ਵੀ ਸਿਹਤ ਦਾ ਤੇ ਮੈਨੂੰ ਲੱਗਦਾ ਵੀ ਕਿਉਂਕਿ ਹੈ ਤਾਂ ਉਧਰ ਵੀ ਆਪਣੇ ਹੀ ਭਰਾ ਆ, ਪਰ
ਆਪਣੇ ਉਧਰ ਵੀ ਆਪਣੇ ਆ ਕਿ ਉਹ ਵੀ ਉਹ ਕਿਹੜੀ ਉਹਨਾਂ 'ਚ ਵੀ ਆਪਣੇ ਕੋਈ ਭਾਈ ਭਤੀਜਾ ਭਰਾ ਸਾਰੇ ਆਪਣੇ ਹੀ ਉਧਰ। ਉਧਰ ਵੀ ਆਪਣੇ ਤੇ ਇੱਧਰ ਵੀ ਆਪਣੇ ਆ।
ਠੀਕ ਹੈ, ਧੰਨਵਾਦ। ਤਾਂ ਇਹ ਕਿਸਾਨ ਨੇ ਸਵੇਰ ਤੋਂ ਹੀ ਮੋਰਚੇ ਦੇ ਉੱਪਰ ਡਟ ਗਏ ਨੇ। ਕਿਸਾਨਾਂ ਨੇ ਐਲਾਨ ਕੀਤਾ ਹੋਇਆ ਕਿ 11 ਵਜੇ ਦਿੱਲੀ ਵੱਲ ਨੂੰ ਕੂਚ ਕਰਨੀ ਹੈ। ਟਰਾਲੀਆਂ, ਟਰੈਕਟਰ ਲੈ ਕੇ ਹੌਲੀ-ਹੌਲੀ ਕਿਸਾਨ ਅੱਗੇ ਵਧ ਰਹੇ ਨੇ, ਪਰ 11 ਵਜੇ ਜਦੋਂ ਕਹਿੰਦੇ ਕਿ ਸਾਨੂੰ ਆਗੂਆਂ ਦਾ ਆਰਡਰ ਹੋਵੇਗਾ ਉਦੋਂ ਹੀ ਅਸੀਂ ਅੱਗੇ ਵਧਾਂਗੇ। ਪਰ ਇਸ ਜਗ੍ਹਾ ਦੇ ਉੱਪਰ ਮਾਹੌਲ ਜਿਹੜਾ ਹੈ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਚਾਹੇ ਬੱਚੇ ਹੋਣ, ਨੌਜਵਾਨ ਹੋਣ, ਬਜ਼ੁਰਗ ਹੋਣ, ਬੀਬੀਆਂ ਭੈਣਾਂ ਸਭ ਅੱਗੇ ਆ ਰਹੀਆਂ ਨੇ, ਕਿਉਂਕਿ ਇਸ ਵੇਲੇ ਠੰਡ ਵੀ ਬਹੁਤ ਜ਼ਿਆਦਾ ਵਾ, ਧੁੰਦ ਵੀ ਪਈ ਹੋਈ ਹੈ, ਵਿਜ਼ਿਬਿਲਟੀ ਬਹੁਤ ਜ਼ਿਆਦਾ ਘੱਟ ਆ, ਪਰ ਫਿਰ ਵੀ ਇਸ ਦੇ ਬਾਵਜੂਦ ਕਿਸਾਨਾਂ ਦੇ ਵਿੱਚ ਜੋਸ਼ ਠੰਡਾ ਨਹੀਂ ਹੋਇਆ। ਦਿਨ ਭਾਵੇਂ ਠੰਡਾ ਜ਼ਰੂਰ ਆ, ਪਰ ਜੋਸ਼ ਠੰਡਾ ਪੈਂਦਾ ਨਹੀਂ ਨਜ਼ਰ ਆ ਰਿਹਾ। ਤੁਸੀਂ ਜਿੱਧਰ ਵੀ ਦੇਖੋਗੇ ਦੂਰ ਦੂਰ ਤੱਕ ਤੁਹਾਨੂੰ ਝੰਡੇ ਹੀ ਝੰਡੇ ਹਰੇ ਰੰਗ ਦੇ ਦੇਖਣ ਨੂੰ ਮਿਲਣਗੇ, ਤੁਹਾਨੂੰ ਕੇਸਰੀ ਝੰਡੇ ਦੇਖਣ ਨੂੰ ਮਿਲਣਗੇ ਜਿਹੜੇ ਅੱਗੇ ਲੈ ਕੇ ਕਿਸਾਨ ਜਾ ਰਹੇ ਨੇ। ਹੌਲੀ ਹੌਲੀ ਬਾਰਡਰਾਂ ਦੇ ਉੱਪਰ ਭੀੜ ਜਿਹੜੀ ਆ ਉਹ ਵੱਧ ਰਹੀ ਹੈ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਆਪ ਮੁਹਾਰੇ ਨਿਕਲ ਕੇ ਇਸ ਬਾਰਡਰ ਵੱਲ ਨੂੰ ਆਏ ਨੇ। ਤਾਂ ਤਸਵੀਰ ਤੁਹਾਨੂੰ ਅਸੀਂ ਦਿਖਾਈਏ।